ਪੰਚਾਇਤੀ ਚੋਣਾਂ ਦੀ ਰੰਜਿਸ਼ ਦੇ ਚਲਦਿਆਂ ਸਰਪੰਚ ਦੇ ਪਤੀ ਤੇ ਗੁੰਡਾਗਰਦੀ ਦਾ ਦੋਸ਼। ਰਾਈਫਲ ਨਾਲ ਪਿੰਡ ਦੇ ਲੋਕਾਂ ਤੇ ਹਮਲਾ ਕਰਨ ਦੀ ਕੀਤੀ ਕੋਸ਼ਿਸ਼, ਪਿੰਡ ਵਾਲਿਆਂ ਨੇ ਰਾਈਫਲ ਖੋਹ ਕੇ ਕੀਤੀ ਪੁਲਿਸ ਦੇ ਹਵਾਲੇ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਆਲੋਵਾਲ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਗੁਰਨਾਮ ਸਿੰਘ ਨੇ ਗੁੰਡਾਗਰਦੀ ਦਿਖਾਈ ਹੈ, ਅਜਿਹਾ ਪਿੰਡ ਦੇ ਲੋਕਾਂ ਨੇ ਦੋਸ਼ ਲਗਾਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦੀ ਦੂਜੀ ਧਿਰ ਵੱਲੋਂ ਪਿੰਡ ਵਿੱਚ ਨਾਲੀ ਬਣਾਈ ਗਈ ਸੀ, ਜਿਸ ਨੂੰ ਸਰਪੰਚਣੀ ਦੇ ਪਤੀ ਗੁਰਨਾਮ ਸਿੰਘ ਨੇ ਤੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਪਿੰਡ ਦੀ ਦੂਜੀ ਧਿਰ ਨੇ ਇਸ ਦਾ ਵਿਰੋਧ ਕੀਤਾ ਤਾਂ ਸਰਪੰਚ ਦੇ ਪਤੀ ਨੇ ਆਪਣੀ ਰਾਈਫਲ ਕੱਢ ਲਈ ਅਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਿੰਡ ਵਾਸੀਆਂ ਨੇ ਉਸ ਦੀ ਰਾਈਫਲ ਖੋਹ ਲਈ ਅਤੇ ਪੁਲਿਸ ਦੇ ਹਵਾਲੇ ਕਰ ਦਿੱਤੀ ਅਤੇ ਪੁਲਿਸ ਆਉਣ ਤੋਂ ਪਹਿਲਾਂ ਹੀ ਆਰੋਪੀ ਗੁਰਨਾਮ ਸਿੰਘ ਮੌਕੇ ਤੋਂ ਫਰਾਰ ਹੋ ਗਿਆ ਅਤੇ ਰਾਤ ਦੋ ਵਜੇ ਫਿਰ ਪਿੰਡ ਆ ਕੇ ਆਪਣੇ ਟਰੈਕਟਰ ਦੇ ਨਾਲ ਦੂਜੀ ਧਿਰ ਦੇ ਲੋਕਾਂ ਦੀ ਫਸਲ ਖਰਾਬ ਕਰ ਦਿੱਤੀ ਅਤੇ ਇੱਕ ਹਵੇਲੀ ਦੇ ਕੋਠੇ ਨੂੰ ਵੀ ਢਾਹ ਦਿੱਤਾ, ਜਿਸ ਤੋਂ ਬਾਅਦ ਫਿਰ ਤੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਨੇ ਆ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਸਰਪੰਚ ਦੇ ਪਤੀ ਗੁਰਨਾਮ ਸਿੰਘ ਦੀ ਰਫਲ ਵੀ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅਮਰਬੀਰ ਸਿੰਘ, ਪਿੰਡ ਆਲੋਵਾਲ, ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਸੀ ਲੜੀ ਸੀ। ਮੇਰੇ ਮੁਕਾਬਲੇ ਗੁਰਨਾਮ ਸਿੰਘ ਨੇ ਚੋ- ਉਹਦੀ ਵਾਈਫ ਨੇ ਚੋਣ ਲੜੀ ਸੀ। ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ, ਮੇਰੇ ਛੇ ਮੈਂਬਰ ਬਣ ਗਏ ਸੀ, ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਵਿੱਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ। ਠੀਕ ਆ ਜੀ। ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸ- ਸਮਰਥਨ ਦੇਣ, ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ। ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ, ਮੇਰਾ ਘਰ ਦਾ ਪਾਣੀ ਜਾਂਦਾ ਸੀ, ਉਹ ਕੱਲ੍ਹ ਰਾਤ ਇਹਨੇ ਚਾਰ ਪੰਜ ਦਿਨ ਹੋ ਗਏ ਨੇ ਪੈਪ ਪਾਏ ਸੀ, ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ, ਜੋ ਕਿ ਮੇਰੇ ਗੁਆਂਢ ਆ ਉਹਨਾਂ ਦੇ ਥਾਂ ਤੇ ਮਟੀਰੀਅਲ ਪਾਤਾ ਸੀ, ਮੇਰੀ ਇਹਨੇ ਜਗ੍ਹਾ ਛੱਡਤੀ ਸੀ। ਜੋ ਕਿ ਕੱਲ੍ਹ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ ਤੇ ਪਾਇਆ। ਇਹ ਰਾਤ ਨੂੰ ਪੈਗ ਲੱਗਾ, ਬਿਲਕੁਲ ਟੈਟ ਹੋਇਆ, ਇਹ ਆ ਗਿਆ, ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ। ਇੱਕ ਵਾਰੀ ਗਾਂਹ ਕੀਤੀ, ਇੱਕ ਵਾਰੀ ਪਿਛਾਂਹ। ਜਦੋਂ ਇਹਨੇ ਕੀਤਾ, ਮੈਂ ਜਾ ਕੇ ਭੱਜ ਕੇ ਇਹਦੀ ਬਾਰੀ ਫੜ ਲਈ। ਬਾਰੀ ਖੋਲ੍ਹ ਕੇ ਇਹਨੂੰ ਪੁੱਛਿਆ, ਮੈਂ ਗੁਰਨਾਮ ਸਿੰਘ ਹਟ ਜਾ, ਨਾ ਇੱਦਾਂ ਕਰ। ਇਹ ਗੁਰਨਾਮ ਸਿੰਘ ਜਦੋਂ ਇੰਨੀ ਗੱਲ ਕਹੀ, ਇਹਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਭਰਨ। ਜਦੋਂ ਇਹਨੇ ਰਫਲ ਭਰਨ ਡਿਆ ਪਿਆ, ਮੇਰੇ ਨਾਲ ਚਾਰ ਪੰਜ ਮੁੰਡੇ ਸੀ ਜੋ ਮਟੀਰੀਅਲ ਲੇਬਰ ਦਾ ਕੰਮ ਕਰ ਰਹੇ ਸੀ। ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਹਲੀ। ਰਫਲ ਖੋਹ ਕੇ ਤੇ ਅਸੀਂ ਬਾਹਰ ਲੈ ਆਂਤੀ। ਜਦੋਂ ਇਹ ਗੱਲ ਹੋਈ, ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ, ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਪਿੰਡ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਪ੍ਰਸ਼ਾਸਨ।
ਮੇਰਾ ਨਾਮ ਮਹਾਂਵੀਰ ਸਿੰਘ ਲੰਬੜਦਾਰ, ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੀ। ਜੋ ਕਿ ਗੁਰਨਾਮ ਸਿੰਘ ਕੱਲ੍ਹ ਇਹ ਮੇਰੇ ਤਾਏ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਆਏ ਹਨ। ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਢੀ ਹਨ, ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ। ਇਹਨੂੰ ਕਿਹਾ ਸੀ ਮਟੀਰੀਅਲ ਪਾ ਦੇ, ਇਹਨੇ ਪਾਇਆ ਨਹੀਂ। ਇਹਨੂੰ ਚਾਰ ਪੰਜ ਦਿਨ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ, ਇਹਨੇ ਮਟੀਰੀਅਲ ਨਹੀਂ ਪਾਇਆ। ਉਹ ਤਾਏ ਦੇ ਬੇਟੇ ਨੇ ਜਿਹੜਾ ਮਟੀਰੀਅਲ ਆਪਣੇ ਕੋਲ ਲਿਆ ਕੇ ਤੇ ਪਾਉਣ ਡਿਆ ਸੀ। ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ, ਠੀਕ ਹੈ, ਇਹ ਸ਼ਰਾਬ ਪੀਤੀ ਸੀ ਇਹਨੇ, ਗੱਡੀ ਲੈ ਕੇ ਆਇਆ। ਦੋ ਤਿੰਨ ਵਾਰੀ ਇਹਨੇ ਅੱਗੇ ਪਿੱਛੇ ਕੀਤੀ ਆ। ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ, ਨਾ ਇੱਦਾਂ ਕਰ। ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਆ। ਦਨਾਲੀ ਕੱਢ ਕੇ ਇਹਨੇ ਫੈਰ ਭਰ ਲਏ ਆ, ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋਲ ਖੋਹ ਲਈ ਆ। ਖੋਹ ਕੇ ਮੁੜ ਕੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੌਕੇ ਤੇ ਪੁਲਿਸ ਆ ਗਈ ਆ। ਪੁਲਿਸ ਨੇ ਆਣ ਕੇ ਦਨਾਲੀ ਜਿਹੜੀ ਬਰਾਮਦ ਕੀਤੀ ਆ, ਉਹ 'ਚ ਦੋ ਫੈਰ ਹਨ ਮੌਕੇ ਤੋਂ, ਉਹ ਵੀ ਕੱਢੇ ਨੇ ਆਣ ਕੇ। ਤੇ ਐਸਐਚਓ ਸਾਹਿਬ ਨੇ ਦਸ ਵਜੇ ਦਾ ਸਵੇਰੇ ਟਾਈਮ ਦਿੱਤਾ ਸੀ। ਮੁੜ ਕੇ ਰਾਤ ਜੋ ਕਿ ਡੇਢ ਵਜੇ ਇਹਨੇ ਫੇਰ ਦੁਬਾਰਾ ਜੋ ਕਿ ਹਵੇਲੀ ਦਾ ਹਵੇਲੀ ਦਾ ਸਾਰਾ ਨੁਕਸਾਨ ਕੀਤਾ, ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੀ ਇਹਨੇ ਦਸ ਬਾਰਾਂ ਮਰਲੇ ਦਾ ਜਿਹੜਾ ਜਗ੍ਹਾ ਉਹਨਾਂ ਨੇ ਵਿੱਚ ਆਪਣੇ ਚ ਰਲਾ ਲਿਆ, ਠੀਕ ਹੈ ਜੀ। ਕੋਠਾ ਤੋੜਤਾ ਇਹਨੇ, ਪੰਚਾਇਤ ਦਾ ਜਿਹੜਾ ਜੋ ਰਾਹ ਵਾਹਤਾ, ਮੇਰੇ ਕੋਲ ਵੀ ਆਲੋਵਾਲ ਦੀ ਪੰਚਾਇਤ ਆ ਜੀ ਕੁਝ ਰਕਬਾ, ਤੇ ਇਹਨੇ ਸਾਰਾ ਰਾਹ ਵਾਹਤਾ, ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ। ਅਸੀਂ ਇਹੀ ਇਨਸਾਫ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ।
ਆਲੋਵਾਲ ਆ, ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਆਪੋਜੀਟ ਅੱਜ ਜਿਹੜੀ ਆ ਸਰਪੰਚ ਨੇ ਇਹਨਾਂ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤਾਂ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ, ਇੱਕ ਕੋਠੇ ਦਾ ਨੁਕਸਾਨ ਕੀਤਾ ਆ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ, ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਅਸਲਾ ਬਰਾਮਦ ਕਰ ਲਿਆ ਤੁਸੀਂ ਸਰ?
ਉਹ ਜਿਹੜਾ ਸੀਗਾ ਰਾਈਫਲ, ਉਹ ਮੈਂ ਕਸਟਡੀ 'ਚ ਲੈ ਲਈ।
ਠੀਕ ਹੈ।